ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁੱਤਾਂ ਵਾਂਗੂ ਪਾਲੀਆਂ ਫਸਲਾਂ ਤਬਾਹ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਰਨ ਵਾਲੀਆਂ ਸਰਕਾਰਾਂ ਦਾ।
ਜੀ, ਜਿਹੜਾ ਧਰਨਾ ਜਿਹੜਾ ਤੀਸਰੇ ਦਿਨ ਦੇ ਵਿੱਚ ਵਾ।
ਕੀ ਏਜੰਡਾ ਜੀ?
ਏਜੰਡਾ ਵੇਖੋ ਜੀ, ਇਹੀ ਹੈ ਜਿਹੜਾ ਕਿ ਸਰਕਾਰਾਂ ਜਿਹੜੀਆਂ ਵਾ, ਉਹ ਜਿਸ ਤਰ੍ਹਾਂ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਜਿਹੜੀਆਂ ਮੰਗਾਂ ਉਹਨਾਂ ਨੇ ਮੰਨੀਆਂ ਸੀਗੀਆਂ, ਚਾਹੇ ਮਨਾਈਆਂ ਗਈਆਂ ਸਾਡੇ ਆਗੂਆਂ ਵੱਲੋਂ, ਵੀ ਜਿਨ੍ਹਾਂ ਲੋਕਾਂ ਨੇ ਮੁਆਵਜ਼ਾ ਚੁੱਕ ਲਿਆ ਤੇ ਉੱਥੇ ਤੁਸੀਂ ਕੰਮ ਆਪਣਾ ਕਰ ਸਕਦੇ ਹੋ, ਪਰ ਜਿਨ੍ਹਾਂ ਲੋਕਾਂ ਨੂੰ ਇੱਕ ਪੈਸਾ ਵੀ ਨਹੀਂਗਾ ਮਿਲਿਆ ਤੇ ਉਹਨਾਂ ਦੀਆਂ ਪੈਲੀਆਂ ਵਿੱਚ ਜਿਹੜੀ ਪੱਕੀ ਫਸਲ ਸੀ ਇਸ ਵੇਲੇ, ਉਹ ਤਬਾਹ ਕਰ ਦਿੱਤੀ। ਤੇ ਲੁਕਵੇਂ ਰੂਪ ਦੇ ਵਿੱਚ, ਇਹ ਨਹੀਂ ਆ ਵੀ ਦਿਨੇ, ਲੁਕਵੇਂ ਰੂਪ ਦੇ ਵਿੱਚ 3:30 ਵਜੇ ਤੋਂ ਲੈ ਕੇ 4 ਵਜੇ ਤੱਕ ਦਾ ਜਿਹੜਾ ਇਹ ਜਿਹੜਾ ਪ੍ਰਕੋਪ ਜਿਹੜਾ ਸਰਕਾਰ ਨੇ ਜਿਹੜਾ ਚਲਾਇਆ, ਪ੍ਰਸ਼ਾਸਨ ਨੇ, ਆਪਾਂ ਇਹਦੀ ਨਿੰਦਿਆ ਕਰਦੇ ਹਾਂ।
ਅੱਜ 3 ਦਿਨ ਹੋ ਗਏ ਆ, ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਤੁਹਾਡੇ ਨਾਲ ਮੀਟਿੰਗ ਕਰਨ ਵਾਸਤੇ ਪਹੁੰਚਿਆ ਜਾਂ ਕੋਈ ਸੱਦਾ ਆਇਆ ਜੀ ਤੁਹਾਨੂੰ ਕੋਈ?
ਦੇਖੋ ਜੀ, ਅੱਜ ਤੀਜੇ ਦਿਨ ਵਿੱਚ ਸਾਡਾ ਧਰਨਾ ਚੱਲਣ ਡਿਆ। ਉਹਦੇ ਵਿੱਚ 2 ਦਿਨ ਸਾਡੇ ਆਗੂ ਇੱਥੇ ਬੈਠੇ ਰਹੇ ਆ। ਜੇ ਕਿਤੇ ਇੱਕਾ ਦੁੱਕਾ ਗੱਲ ਚੱਲੀ ਵੀ ਆ, ਪਰ ਉਹ ਕਿਤੇ ਸਿਰੇ ਜਿਹੜੀ ਆ ਉਹ ਨਹੀਂ ਲੱਗੀ।
ਹੁਣ ਅਗਲੀ ਕੀ ਰਣਨੀਤੀ ਹੈ, ਕਦੋਂ ਤੱਕ ਧਰਨਾ ਚੱਲਦਾ ਰਹੇ?
ਵੇਖੋ ਜੀ, ਇਹ ਅਣਮਿੱਥੇ ਸਮੇਂ ਵਾਸਤੇ ਧਰਨਾ ਚੱਲਣ ਡਿਆ। ਜਿਹੜਾ ਅਗਲਾ ਜਿਹੜਾ ਪ੍ਰੋਸੈਸ ਜਿਹੜਾ ਸਾਡਾ ਹੋਏਗਾ, ਉਹ ਬੜਾ ਤਿੱਖਾ ਹੋਏਗਾ। ਸਾਡੇ ਆਗੂਆਂ ਨੇ ਦੱਸਿਆ ਆ ਵੀ ਜਦ ਤੱਕ ਸਾਡੀਆਂ ਇਹ ਮੰਗਾਂ ਜਿਹੜੀਆਂ ਵਾ ਇਹ ਮੰਨੀਆਂ ਨਹੀਂ ਗਈਆਂ ਜਾਂਦੀਆਂ, ਓਨਾ ਚਿਰ ਆਪਾਂ ਇੱਥੋਂ ਧਰਨਾ ਨਹੀਂ ਚੁੱਕਾਂਗੇ ਤੇ ਤਿੱਖਾ ਜਿਹੜਾ ਵਾ ਇਹ ਤੋਂ ਕਰਾਂਗੇ ਜੇ ਇਹ ਨਹੀਂ ਮੰਨਦੇ।
ਕੀ ਕਹਿਣਾ ਚਾਹੋਗੇ?
ਅਣਮਿੱਥੇ ਸਮੇਂ ਤੱਕ ਸਾਡਾ ਇਹ ਧਰਨਾ ਜਿਹੜਾ ਜਾਰੀ ਰਹੂਗਾ, ਜਦੋਂ ਤੱਕ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨਦੇ DC ਸਾਹਿਬ। ਅਣਮਿੱਥੇ ਸਮੇਂ ਤੱਕ ਸਾਡੀਆਂ ਬੀਬੀਆਂ ਇਦਾਂ ਹੀ ਸ਼ਮੂਲੀਅਤ ਦੇਣਗੀਆਂ ਔਰ ਅਣਮਿੱਥੇ ਸਮੇਂ ਤੱਕ ਸਾਡਾ ਧਰਨਾ ਜਾਰੀ ਰਹੂਗਾ। ਮੇਨ ਮੰਗਾਂ ਵੇਖੋ ਜੀ, ਜਿਹੜਾ ਉੱਥੇ ਪ੍ਰਸ਼ਾਸਨ ਨੇ ਨੰਗਲ ਝੋਰ ਜਿਹੜਾ ਵੀ ਪ੍ਰਸ਼ਾਸਨ ਨੇ ਉੱਥੇ ਤਸ਼ੱਦਦ ਕੀਤਾ ਵਾ, ਫਸਲ ਜਿਹੜੀ ਸੀਗੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਵਾਹ ਛੱਡੀ, ਉਹਦਾ ਮੁਆਵਜ਼ਾ ਦੇਣ। ਜਿਹੜੇ ਸਾਡੇ ਵੀਰਾਂ ਨੂੰ ਸੱਟਾਂ ਲੱਗੀਆਂ, ਉਹਦਾ ਮੁਆਵਜ਼ਾ ਦਿੱਤਾ ਜਾਏ। ਤੇ ਬਸ ਸਾਡੀਆਂ ਇਹੋ ਦੋ ਚਾਰ ਮੰਗਾਂ ਵਾ, ਇਹ ਸਾਡੀਆਂ ਪੂਰੀਆਂ ਕਰ ਦੇਣ ਤੇ ਅਸੀਂ ਧਰਨਾ ਤੋਂ
ਕੋਈ ਆਇਆ ਨੁਮਾਇੰਦਾ ਗੱਲ ਕਰਨ ਵਾਸਤੇ?
ਨੁਮਾਇੰਦਾ ਆਏ, ਉਹਨਾਂ ਨੇ ਕੋਈ ਗੱਲਬਾਤ ਸਾਡੇ ਨਾਲ ਉਹੋ ਜਿਹੀ ਗੱਲਬਾਤ ਨਹੀਂ ਕੀਤੀ ਹੈਗੀ।
ਵੇਖੋ ਜੀ, 11 ਤਰੀਕ ਤੇ ਜਿਹੜਾ ਤਸ਼ੱਦਦ ਕੀਤਾ ਗਿਆ ਸਾਡੇ ਕਿਸਾਨਾਂ ਦੇ, ਉਹਦੇ ਵਾਸਤੇ ਅਸੀਂ ਇਹ ਧਰਨਾ ਲਾਇਆ। ਪ੍ਰਸ਼ਾਸਨ ਨੇ ਬਿਲਕੁਲ ਚੋਰੀ ਚੋਰੀ ਲਾ ਲਓ ਵੀ ਜਿਹੜਾ ਵਾ ਤਕਰੀਬਨ 4 4:30 ਵਜੇ ਪ੍ਰਸ਼ਾਸਨ ਨੇ ਜਾ ਕੇ ਤੇ ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਹੈ ਕਣਕ, ਉਹ ਵਾਹੀ ਤੇ ਕੁਦਰਤੀ ਮਤਲਬ ਸਾਡੇ ਆਗੂਆਂ ਵੇਖ ਲਿਆ, ਉਹਨਾਂ ਨੂੰ ਡੱਕਿਆ ਤਾਂ ਡੱਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਤੇ ਤਸ਼ੱਦਦ ਕੀਤਾ ਗਿਆ ਤੇ ਬਿਨਾਂ ਪੈਸੇ ਪਾਏ ਤੋਂ ਅਕਾਊਂਟਾਂ ਦੇ ਕਿਸਾਨਾਂ ਦੇ ਤੇ ਕਬਜ਼ਾ ਧੱਕੇਸ਼ਾਹੀ ਡੇ ਨੇ ਕਰਨ। ਇਹ ਕਰਕੇ ਦੂਸਰੀ ਜਿਹੜੀ ਗੱਲ ਭਈ ਬੀਬੀਆਂ ਭੈਣਾਂ ਮਾਤਾਵਾਂ ਤੇ ਜਿਹੜਾ ਡੀਐਸਪੀ ਹਰਕ੍ਰਿਸ਼ਨ ਆ, ਇਹਨੇ ਬਹੁਤ ਜ਼ਿਆਦਾ ਭੱਦੀ ਸ਼ਬਦਾਵਲੀ ਜਿਹੜੀ ਏ ਬੋਲੀ ਏ, ਗਾਲਾਂ ਕੱਢੀਆਂ ਨੇ ਕਿਸਾਨ ਆਗੂਆਂ ਨੂੰ ਔਰ ਬੀਬੀਆਂ ਨੂੰ। ਇਹ ਕਰਕੇ ਇਹ ਧਰਨਾ ਸਾਡਾ ਜਿੰਨਾ ਚਿਰ ਮਤਲਬ ਡੀਐਸਪੀ ਤੇ ਕਾਰਵਾਈ ਨਹੀਂ ਹੁੰਦੀ ਤੇ ਸਾਡੇ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ, ਜੋ ਮਤਲਬ ਪੈਸੇ ਲੱਗੇ ਨੇ ਉੱਤੇ ਸੱਟਾਂ ਲੱਗੀਆਂ ਨੇ ਤੇ ਕਿਸਾਨਾਂ ਦੇ ਅਕਾਊਂਟਾਂ ਵਿੱਚ ਜਿਹੜੇ ਪੈਸੇ ਨਹੀਂ ਪਾਏ ਜਾਂਦੇ, ਤੇ ਓਨਾ ਚਿਰ ਜਿਹੜਾ ਆ ਇੱਥੇ ਧਰਨਾ ਨਿਰੰਤਰ ਚੱਲਦਾ ਰਹੇਗਾ ਤੇ ਔਰ ਇਹ ਤੋਂ ਧਰਨਾ ਜਿਹੜਾ ਆ ਉਹ ਤਿੱਖਾ ਹੋਵੇਗਾ।